ਭੁੱਖਾ ਮਾਰ। ਸਤਿ ਸ਼੍ਰੀ ਅਕਾਲ ਜੀ, ਆਪਣੇ ਫੇਸਬੁੱਕ ਪੇਜ Makhankhokhar ਦਾ ਸਾਰਿਆਂ ਦਾ ਸਵਾਗਤ ਹੈ। ਅੱਜ ਆਪਣੇ ਨਾਲ ਹੈ ਬਾਈ ਰਵੀ ਗੁੱਜਰ। ਤੁਸੀਂ ਦੇਖਿਆ ਹੋਣਾ ਬਾਈ ਨੂੰ ਸਟੰਟ ਬਹੁਤ ਵਧੀਆ ਸਟੰਟ ਕਰਦਾ ਹੈ ਜੌਂਡੀਅਰ ਦੇ। ਤੇ ਅੱਜ ਰਵੀ ਇਹਦੇ ਬਾਰੇ ਦੱਸੂਗਾ ਟਰੈਕਟਰ ਬਾਰੇ। ਆਪਣਾ ਇਹ J D L C ਦਾ ਟਰੈਕਟਰ ਆ, ਮਖਾੜੂ ਸੰਤੇ ਬਾਈ ਦਾ ਟਰੈਕਟਰ ਹੈ।
ਇਹ ਪਹਿਲਾਂ ਟੋਚਨਾ ਤੇ ਚੱਲਦਾ ਹੁੰਦਾ ਸੀਗਾ ਮਖਾੜੂ J D L C ਦੇ ਨਾਮ ਤੇ।
ਅੱਜ ਬਾਈ ਦੱਸ ਕਿਹੜੀ ਗੱਲ ਤੋਂ ਇਹ ਅੱਜ ਏਜੰਸੀ 'ਚ ਆਇਆ? ਪਹਿਲਾਂ ਇਹ ਮੇਲਿਆਂ ਤੇ ਚੱਲਦਾ ਹੁੰਦਾ ਸੀਗਾ ਟੋਚਨਾ ਤੇ, ਵੀ ਕਾਹ ਤੋਂ ਅੱਜ ਏਜੰਸੀ 'ਤੇ ਖੜਾ ਹੈ, ਰਵੀ ਦੱਸੂਗਾ ਉਹਦੇ ਬਾਰੇ।
ਹੁਣ ਆਪਣਾ ਵੀ ਪੰਜਾਬ 'ਚ ਇੱਕ ਨਵਾਂ ਦੌਰ ਜਿਹਾ ਚੱਲ ਗਿਆ ਟਰਾਲੀ ਖਿੱਚ ਮੁਕਾਬਲੇ ਦਾ, ਤੇ ਉਹਦੇ ਤੇ ਆਪਣਾ ਪਹਿਲਾਂ ਵੀ ਇੱਕ ਟਰੈਕਟਰ ਚੱਲਦਾ ਭੈਣੀ ਬਾਗੇ ਵਾਲਾ ਤਰਵੰਜਾ ਦਸ, ਉਹ ਵੀ ਟਰੈਕਟਰ ਬਹੁਤ ਵਧੀਆ, ਬਹੁਤ ਥਾਂ ਨੰਬਰ ਪਾਤਾ ਉਹ ਟਰੈਕਟਰ ਨੇ। ਪਰ ਆਪਾਂ ਹੁਣ ਆਉਣ ਵਾਲੀ ਚਾਰ ਤਰੀਕ ਨੂੰ ਮਾਨਸਾ ਏਰੀਆ ਦੇ ਸਰਦੂਲਗੜ੍ਹ ਏਰੀਆ ਸਰਦੂਲਗੜ੍ਹ ਏਰੀਆ ਜਿਹੜਾ ਮੇਲਾ ਹੈ, ਉੱਥੇ ਜਾਵਾਂਗੇ।
ਚਾਰ ਤਰੀਕ ਨੂੰ।
ਟਰੈਕਟਰ ਨੂੰ ਤਿਆਰ ਤਿਆਰ ਹੋਣ ਵਾਸਤੇ ਆਇਆ ਹੈਗਾ ਆਪਣੇ ਕੋਲ।
ਮਤਲਬ J D L C ਦਾ ਆਪਦਾ ਹੀ ਟਰੈਕਟਰ ਹੈ ਇਹ, ਤੇ ਹੁਣ ਇਹ ਟਰਾਲੀ ਖਿੱਚ ਮੁਕਾਬਲੇ ਚੱਲਿਆ ਕਰੂਗਾ। ਇਹਦੇ ਵਿੱਚ ਕੀ ਆ, ਪੰਪ ਦੀ ਮੋਡੀਫਿਕੇਸ਼ਨ ਤੇ ਹੋਈ ਹੋਈ ਹੈ, ਟਰਬੋ ਦੀ ਵੀ ਹੈ ਤੇ ਟਾਇਰ ਟੂਰ ਚੇਂਜ ਕੀਤੇ ਆ। ਬਾਕੀ ਜਿਹੜਾ ਕੁਝ ਥੋੜਾ ਬਹੁਤ ਹੋਰ ਹੋਣਾ ਹੈਗਾ ਉਹ ਵੀ ਹੋਊਗਾ। ਬਾਕੀ ਪੇਜ ਨੂੰ ਫੋਲੋ ਕਰ ਲਿਓ, ਆਉਣ ਵਾਲੀ ਚਾਰ ਤਰੀਕ ਨੂੰ ਮੇਲੇ ਦਾ ਵਲੌਗ ਪੂਰਾ ਪਾਵਾਂਗੇ। ਕਹਿੰਦੇ ਮੇਰੇ ਵੀਰੋ ਤਬਾਹੀ ਆ ਰਹੀ ਹੈ, ਤਬਾਹੀ। ਤਬਾਹੀ ਕਿਵੇਂ ਆ ਰਹੀ ਹੈ? ਕਹਿੰਦੇ ਚਾਰ ਤਰੀਕ ਨੂੰ ਪਤਾ ਲੱਗ ਜੂ ਤਬਾਹੀ ਕਿਵੇਂ ਆ ਰਹੀ ਹੈ। ਬਾਕੀ ਦੇਖ ਲਓ, ਗੌਰ ਕਰ ਲਓ, ਇਹ ਸੀਕ੍ਰੇਟ ਆ ਵੀ ਕੀ ਹੋਣ ਲੱਗ ਰਿਹਾ ਕੀ ਨਾ, ਪਰ ਤਬਾਹੀ ਚਾਰ ਤਰੀਕ ਨੂੰ ਆਉਣੀ ਹੈ।